ਫਿਲਮ ਬਣਾ, ਚਾਹੇ ਤੂੰ ਔਰੰਗਜ਼ੇਬ ਤੇ ਚਾਹੇ ਤੂੰ ਹਿਟਲਰ ਤੇ ਫਿਲਮ ਬਣਾ, ਪਰ ਤੈਨੂੰ ਪੰਜਾਬੀਆਂ ਬਾਰੇ ਕੱਖ ਨਹੀਂ ਪਤਾ। ਪੰਜਾਬੀ ਹੀ ਤੈਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਏ ਐ, ਤਾਂ ਹੁਣ ਤੂੰ ਪੰਜਾਬੀਆਂ ਨੂੰ ਹੀ ਮਾੜਾ ਚੰਗਾ ਬੋਲ ਰਹੀ ਐ। ਤੂੰ ਇਹ ਸਾਬਤ ਕਰ ਰਹੀ ਐ ਕਿ ਹਰ ਮਸ਼ਹੂਰ ਬੰਦਾ ਅਕਲਮੰਦ ਨਹੀਂ ਹੁੰਦਾ। ਇਹ ਗੱਲਾਂ ਕਹੀਆਂ ਏ ਮਸ਼ਹੂਰ ਕਲਾਕਾਰ ਜਸਬੀਰ ਜੱਸੀ ਨੇ ਕੰਗਨਾ ਰਣੌਤ ਨੂੰ। ਜਸਬੀਰ ਜੱਸੀ ਇੱਕ ਵਾਰ ਫੇਰ ਪੰਜਾਬ ਦੇ ਨਾਲ ਖੜੇ ਆ ਤੇ ਕੰਗਨਾ ਰਣੌਤ ਨੂੰ ਬਹੁਤ ਵੱਡੀ ਗੱਲ ਜਿਹੜੀ ਆਪਣੇ ਸੋਸ਼ਲ ਮੀਡੀਆ ਦੀ ਪੋਸਟ ਦੇ ਵਿੱਚ ਕਹਿ ਦਿੱਤੀ ਆ। ਬਿਲਕੁਲ, ਤਾਂ ਹਾਲਾਂਕਿ ਫਿਲਮ ਐਮਰਜੈਂਸੀ ਨੂੰ ਲੈ ਕੇ ਜੋ ਲੋਕਾਂ ਦੇ ਵਿੱਚ ਗੁੱਸਾ ਹੈ ਕਿ ਪੰਜਾਬੀਆਂ ਨੂੰ ਗਲਤ ਢੰਗ ਦੇ ਨਾਲ ਇਸ ਫਿਲਮ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਉਹਨਾਂ ਦੀ ਦਿੱਖ ਨੂੰ ਕਿਤੇ ਨਾ ਕਿਤੇ ਖਰਾਬ ਕਰਨ ਦੀ ਕੋਸ਼ਿਸ਼ ਕੰਗਨਾ ਰਣੌਤ ਦੇ ਵੱਲੋਂ ਕੀਤੀ ਗਈ ਹੈ। ਸੋ ਬਹੁਤ ਸਾਰੇ ਲੋਕਾਂ ਨੇ ਟਿੱਪਣੀ ਕੀਤੀ ਹੈ ਇਸ ਫਿਲਮ ਤੇ, ਕੰਗਣਾ ਨੂੰ ਕੰਗਣਾ ਤੇ ਵੀ ਕੀਤੀ ਹੈ, ਪਰ ਜਸਵੀਰ ਜੱਸੀ ਦਾ ਇੱਕ ਵੱਡਾ ਬਿਆਨ ਜਿਹੜਾ ਸਾਹਮਣੇ ਆ ਚੁੱਕਿਆ ਹੈ ਸੋਸ਼ਲ ਮੀਡੀਆ ਤੇ। ਹਜੇ ਤੱਕ ਇਸ ਤਰੀਕੇ ਦਾ ਇਸ ਇੰਡਸਟਰੀ ਦੇ ਕਿਸੇ ਵੀ ਬੰਦੇ ਦਾ ਬਿਆਨ ਜਿਹੜਾ ਉਹ ਸਾਹਮਣੇ ਨਹੀਂ ਸੀ ਆਇਆ। ਜਸਵੀਰ ਜੱਸੀ ਇੱਕ ਵਾਰ ਫੇਰ ਪੰਜਾਬ ਦੇ ਨਾਲ ਖੜੇ ਆ ਤੇ ਕੰਗਨਾ ਰਣੌਤ ਨੂੰ ਬਹੁਤ ਵੱਡੀ ਗੱਲ ਜਿਹੜੀ ਆਪਣੇ ਸੋਸ਼ਲ ਮੀਡੀਆ ਦੀ ਪੋਸਟ ਦੇ ਵਿੱਚ ਕਹਿ ਦਿੱਤੀ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਕਿ ਕੰਗਣਾ, ਚਾਹੇ ਤੂੰ ਇੰਦਰਾ ਗਾਂਧੀ ਤੇ ਫਿਲਮ ਬਣਾ ਲਾ, ਚਾਹੇ ਔਰੰਗਜ਼ੇਬ ਤੇ ਬਣਾ ਲਾ ਤੇ ਜਾਂ ਫਿਰ ਹਿਟਲਰ ਤੇ ਬਣਾ ਲਾ, ਪਰ ਤੈਨੂੰ ਪੰਜਾਬੀਆਂ ਬਾਰੇ ਕੁਛ ਨਹੀਂ ਪਤਾ, ਕੱਖ ਨਹੀਂ ਪਤਾ। ਪੰਜਾਬੀ ਹੀ ਤੈਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਏ ਐ ਤੇ ਹੁਣ ਤੂੰ ਪੰਜਾਬੀਆਂ ਬਾਰੇ ਹੀ ਮਾੜਾ ਚੰਗਾ ਬੋਲ ਰਹੀ ਐ, ਔਰ ਤੂੰ ਇਹ ਸਾਬਤ ਕਰਤਾ ਹੈ ਕਿ ਹਰ ਮਸ਼ਹੂਰ ਬੰਦਾ ਅਕਲ ਦੇ ਪੱਖੋਂ ਜਾਂ ਕਹਿ ਲਈਏ ਕਿ ਅਕਲਮੰਦ ਨਹੀਂ ਹੁੰਦਾ। ਵੱਡਾ ਬਿਆਨ ਜਸਬੀਰ ਜੱਸੀ ਦਾ ਸਾਹਮਣੇ ਆਇਆ ਏ। ਕੰਗਨਾ ਰਣੌਤ ਨੂੰ ਉਹਨਾਂ ਨੇ ਗੱਲ ਕਹੀ ਹੈ। ਤੁਹਾਡਾ ਇਸ ਬਿਆਨ ਨੂੰ ਲੈ ਕੇ ਕੀ ਕਹਿਣਾ ਹੈ ਕਿ ਜਸਵੀਰ ਜੱਸੀ ਨੇ ਜੋ ਕਿਹਾ ਕੰਗਨਾ ਰਣੌਤ ਨੂੰ, ਠੀਕ ਕਿਹਾ ਏ? ਸੋ ਬਿਲਕੁਲ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜਸਵੀਰ ਜੱਸੀ ਨੇ ਕੰਗਨਾ ਰਣੌਤ ਨੂੰ, ਇੱਕ ਆਪਣੇ ਲਹਿਜੇ ਦੇ ਵਿੱਚ ਆ ਸਮਝਾਈ ਹੈ ਗੱਲ ਕੰਗਨਾ ਰਣੌਤ ਨੂੰ ਜਸਵੀਰ ਜੱਸੀ ਨੇ ਕਿ ਇਸ ਤਰੀਕੇ ਦੇ ਨਾਲ ਤੁਹਾਨੂੰ ਨਹੀਂ ਕਰਨਾ ਚਾਹੀਦਾ, ਪੰਜਾਬੀ ਤੁਹਾਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਏ ਆ ਤੇ ਹੁਣ ਤੁਸੀਂ ਹਰ ਰੋਜ਼ ਪੰਜਾਬੀਆਂ ਨੂੰ ਮਾੜਾ ਚੰਗਾ ਬੋਲ ਰਹੇ ਹੋ। ਹਰ ਮੁੱਦੇ ਤੇ ਜਸਵੀਰ ਜੱਸੀ ਆਪਣੀ ਰਾਏ ਰੱਖਦੇ ਆ। ਜਸਵੀਰ ਜੱਸੀ ਆਪਣੇ ਬੇਬਾਕੀ ਦੇ ਲਈ ਬੋਲਣ ਦੇ ਲਈ ਜਿਹੜਾ ਹੈਗਾ ਉਹ ਜਾਣੇ ਜਾਂਦੇ ਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਸੈਂਸਿਟਿਵ ਮੁੱਦੇ ਆ, ਉਹਨਾਂ ਤੇ ਵੀ ਜਸਵੀਰ ਜੱਸੀ ਦੀ ਬੇਬਾਕੀ ਵਾਲੀ ਰਾਏ ਜਿਹੜੀ ਆ ਉਹ ਸਾਹਮਣੇ ਆਈ ਆ, ਚਾਹੇ ਉਹ ਡੇਰਾਵਾਦ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਇਹੋ ਜਿਹੀਆਂ ਜਿਹੜੀਆਂ ਕੁਰੀਤੀਆਂ ਹੈਗੀਆਂ ਜਿਹੜੀਆਂ ਆਪਣੇ ਚੱਲ ਰਹੇ ਆ ਦੁਨੀਆ ਦੇ ਵਿੱਚ, ਜਸਵੀਰ ਜੱਸੀ ਕਦੇ ਵੀ ਬੋਲਣ ਤੋਂ ਪਿੱਛੇ ਨਹੀਂ ਹਟਦੇ। ਔਰ ਇਸ ਤੋਂ ਇਲਾਵਾ ਇਹ ਵੀ ਇੱਥੇ ਦੱਸ ਦਿੰਦੇ ਆ ਕਿ ਕੰਗਨਾ ਰਣੌਤ ਦੀ ਫਿਲਮ ਫਿਲਹਾਲ ਜਿਹੜੀ ਹੈ ਉਹ ਰਿਲੀਜ਼ ਹੋਣੀ ਸੀਗੀ, ਉਹ ਫਿਲਹਾਲ ਉਸ ਤੇ ਰੋਕ ਲੱਗ ਗਈ ਹੈ। ਸੈਂਸਰ ਬੋਰਡ ਨੇ ਉਸ ਨੂੰ ਸਰਟੀਫਿਕੇਟ ਜਿਹੜਾ ਹੈਗਾ ਨਹੀਂ ਦਿੱਤਾ। ਪਰ ਬੇਹੱਦ ਵੱਡਾ ਬਿਆਨ ਜਸਵੀਰ ਜੱਸੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜੋ ਉਹਨਾਂ ਨੇ ਕੰਗਨਾ ਰਣੌਤ ਬਾਰੇ ਕਿਹਾ ਹੈ। ਇਹ ਮੁੱਦਾ ਉਦੋਂ ਭਖਿਆ ਜ਼ਿਆਦਾਤਰ ਜਦੋਂ ਕੰਗਨਾ ਰਣੌਤ ਦਾ ਪਹਿਲਾ ਬਿਆਨ ਆਇਆ ਕਿ ਕਿਸਾਨੀ ਅੰਦੋਲਨ ਦੇ ਵਿੱਚ ਰੇਪ ਹੁੰਦੇ, ਔਰ ਉਸ ਤੋਂ ਬਾਅਦ ਹਰ ਪਾਸੇ ਇਸ ਕੰਗਨਾ ਰਣੌਤ ਦੇ ਬਿਆਨ ਦੀ ਨਿੰਦਾ ਕੀਤੀ ਗਈ ਹੈ। ਤਾਂ ਉਸ ਤੋਂ ਬਾਅਦ ਵੱਡਾ ਵਿਵਾਦਿਤ ਬਿਆਨ ਜਿਹੜਾ ਐਮਪੀ ਸਿਮਰਨਜੀਤ ਸਿੰਘ ਮਾਨ ਦਾ ਸਾਹਮਣੇ ਆਇਆ, ਉਹਨਾਂ ਨੇ ਕਿਹਾ ਕਿ ਕੰਗਨਾ ਨੂੰ ਸ਼ਾਇਦ ਇਸ ਗੱਲ ਦਾ ਜ਼ਿਆਦਾ ਤਜਰਬਾ ਹੈ, ਇਸ ਕਰਕੇ ਉਹਨਾਂ ਨੂੰ ਪਤਾ ਹੈ ਕਿ ਰੇਪ ਕਿਵੇਂ ਹੁੰਦੇ ਆ। ਤੇ ਹੁਣ ਉਸ ਤੋਂ ਬਾਅਦ ਇੱਕ ਜਿਹੜੀ ਹੈ ਨਸੀਹਤ ਕਹਿ ਲਈਏ ਜਾਂ ਫਿਰ ਕੰਗਨਾ ਰਣੌਤ ਨੂੰ ਵੱਡੀ ਗੱਲ ਸੁਣਾਈ ਹੈ ਜਸਬੀਰ ਜੱਸੀ ਨੇ। ਕੰਗਣਾ, ਚਾਹੇ ਤੂੰ ਇੰਦਰਾ ਗਾਂਧੀ ਤੇ ਫਿਲਮ ਬਣਾ, ਚਾਹੇ ਤੂੰ ਔਰੰਗਜ਼ੇਬ ਤੇ, ਚਾਹੇ ਤੂੰ ਹਿਟਲਰ ਤੇ ਫਿਲਮ ਬਣਾ, ਪਰ ਤੈਨੂੰ ਪੰਜਾਬੀਆਂ ਬਾਰੇ ਕੱਖ ਨਹੀਂ ਪਤਾ। ਕੰਗਣਾ, ਚਾਹੇ ਤੂੰ ਇੰਦਰਾ ਗਾਂਧੀ ਤੇ ਫਿਲਮ ਬਣਾ, ਚਾਹੇ ਤੂੰ ਔਰੰਗਜ਼ੇਬ ਤੇ, ਚਾਹੇ ਤੂੰ ਹਿਟਲਰ ਤੇ ਫਿਲਮ ਬਣਾ, ਪਰ ਤੈਨੂੰ ਪੰਜਾਬੀਆਂ ਬਾਰੇ ਕੱਖ ਨਹੀਂ ਪਤਾ। ਪੰਜਾਬੀ ਹੀ ਤੈਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਏ ਐ, ਤਾਂ ਹੁਣ ਤੂੰ ਪੰਜਾਬੀਆਂ ਨੂੰ ਹੀ ਮਾੜਾ ਚੰਗਾ ਬੋਲ ਰਹੀ ਐ। ਤੂੰ ਇਹ ਸਾਬਤ ਕਰ ਰਹੀ ਐ ਕਿ ਹਰ ਮਸ਼ਹੂਰ ਬੰਦਾ ਅਕਲਮੰਦ ਨਹੀਂ ਹੁੰਦਾ। ਇਹ ਗੱਲਾਂ ਕਹੀਆਂ ਏ ਮਸ਼ਹੂਰ ਕਲਾਕਾਰ ਜਸਬੀਰ ਜੱਸੀ ਨੇ ਕੰਗਨਾ ਰਣੌਤ ਨੂੰ। ਜਸਬੀਰ ਜੱਸੀ ਇੱਕ ਵਾਰ ਫੇਰ ਪੰਜਾਬ ਦੇ ਨਾਲ ਖੜੇ ਆ ਤੇ ਕੰਗਨਾ ਰਣੌਤ ਨੂੰ ਬਹੁਤ ਵੱਡੀ